ਕਿਹਦਾ ਆ ਗਿਆ? ਕਿਹਦਾ ਆ ਗਿਆ? ਕੱਟ ਹੋ ਗਿਆ। ਦੇਖਾਂ ਸ਼ਾਇਦ ਦੁਬਾਰਾ ਆ ਜਾਵੇ। ਉਹ ਆ ਗਿਆ ਫੋਨ। ਹੈਲੋ।
ਹੈਲੋ।
ਹੈਲੋ, ਹਾਂਜੀ, ਕੌਣ ਜੀ?
ਹਾਂਜੀ ਸਰ, ਸਤਿ ਸ਼੍ਰੀ ਅਕਾਲ। ਅਸੀਂ ਨਾ ਇੱਥੋਂ ਬੋਲਦੇ ਮੋਹਾਲੀ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਹਾਂਜੀ।
ਬਲਵੀਰ ਸਿੰਘ, ਬਲਵੀਰ ਸਿੰਘ ਬੋਲਦੇ?
ਹਾਂਜੀ, ਹਾਂਜੀ, ਬਲਵੀਰ ਸਿੰਘ ਬੋਲਦਾ ਜੀ।
ਭਾਜੀ, ਤੁਹਾਡਾ ਨੰਬਰ ਨਾ ਸਾਨੂੰ ਬਲੱਡ ਬੈਂਕ ਤੋਂ ਮਿਲਿਆ ਸੀਗਾ।
ਅੱਛਾ ਜੀ।
ਹਾਂਜੀ, ਸਾਡਾ ਜਿੱਦਾਂ ਉਹਨਾਂ ਨੇ ਦੱਸਿਆ ਵੀ ਸਾਡੀ ਮੰਮੀ ਦੀ ਸਿਹਤ ਬਹੁਤ ਖਰਾਬ ਆ, ਉਹਨਾਂ ਨੂੰ ਖੂਨ ਦੀ ਜ਼ਰੂਰਤ ਆ।
ਅੱਛਾ ਜੀ।
ਹਾਂਜੀ, ਖੂਨ ਚਾਹੀਦਾ ਸੀਗਾ ਭਾਜੀ ਸਾਨੂੰ।
ਕੋਈ ਗੱਲ ਨਹੀਂ ਜੀ, ਮੈਂ ਆ ਜਾਂਦਾ। ਦੱਸੋ ਕਿੱਥੇ ਆਵਾਂ ਜੀ, ਕਿੱਥੇ ਆਵਾਂ ਜੀ?
ਸਰਕਾਰੀ ਹੌਸਪੀਟਲ ਆ ਭਾਜੀ ਅਸੀਂ।
ਅੱਛਾ ਜੀ।
ਹਾਂਜੀ, ਉੱਥੇ ਐਡਮਿਟ ਆ ਮੰਮੀ ਸਾਡੇ।
ਠੀਕ ਹੈ ਜੀ। ਹਾਂ, ਏਦਾਂ ਨਾ ਵੀ ਬਲੱਡ ਅਸੀਂ ਦਿੰਦੇ ਰਹੀਦਾ ਆ ਤੇ ਉਹ ਮੇਰਾ ਗਰੁੱਪ ਬਹੁਤ ਘੱਟ ਮਿਲਦਾ ਆ।
ਹਾਂਜੀ, ਹਾਂਜੀ।
ਉਹ ਜਦੋਂ ਐਮਰਜੈਂਸੀ ਹੁੰਦੀ, ਉਦੋਂ ਬੈਂਕ, ਹਾਂ, ਜਦੋਂ ਬਲੱਡ ਬੈਂਕ ਵਾਲੇ ਉਦੋਂ ਫੋਨ ਕਰਦੇ, ਜਦੋਂ ਐਮਰਜੈਂਸੀ ਚਾਹੀਦਾ ਹੋਵੇ।
ਹਾਂਜੀ।
ਹਾਂਜੀ।
ਉਹਨਾਂ ਨੇ ਦੱਸਿਆ ਸੀ ਵੀ ਸਾਡਾ ਗਰੁੱਪ ਵੀ ਇਹੀ ਆ, ਸਾਡੀ ਮੰਮੀ ਦੇ ਨਾਲ ਮੈਚ ਕਰਦਾ ਬਲੱਡ ਦੇ ਨਾਲ।
ਠੀਕ ਆ, ਠੀਕ ਆ ਜੀ, ਕੋਈ ਨੀ, ਮੈਂ ਆ ਜਾਂਦਾ। ਤੇ ਮੈਨੂੰ ਦੱਸੋ ਕਿੱਥੇ, ਸਰਕਾਰੀ ਹਸਪਤਾਲ?
ਹਾਂਜੀ, ਉੱਥੇ ਭਾਜੀ ਤੁਸੀਂ ਫੋਨ ਕਰ ਲਿਓ, ਮੇਰਾ ਫੋਨ ਨੰਬਰ ਲਿਖ ਲਓ।
ਠੀਕ ਹੈ ਜੀ।
ਮੈਂ ਨੀਚੇ ਆ ਜਾਊਂਗੀ, ਫਿਰ ਤੁਸੀਂ ਫੋਨ ਕਰ ਦਿਓ ਮੈਨੂੰ। ਹਾਂਜੀ।
ਚਲੋ ਠੀਕ ਆ, ਕੋਈ ਨਹੀਂ, ਆ ਜਾਂਦਾ ਮੈਂ। ਵੇਟ ਕਰੋ ਬਸ।
ਹਾਂਜੀ।
ਆ ਗਿਆ, ਆ ਗਿਆ।
ਹਾਂਜੀ, ਮਿਹਰਬਾਨੀ ਭਾਜੀ।
ਚਲੋ ਮਿਹਰਬਾਨੀ ਕਾਹਦੀ, ਇਹ ਤਾਂ ਫਰਜ਼ ਹੈ ਆਪਣਾ, ਬੰਦਾ ਬੰਦੇ ਦੇ ਕੰਮ ਆਉਂਦਾ। ਨਾਲੇ ਸਾਨੂੰ ਤਾਂ ਉਦਾਂ ਹੀ ਬਹੁਤ ਖੁਸ਼ੀ ਹੁੰਦੀ ਆ ਵੀ ਕਿਸੇ ਦੀ ਗਰੀਬ ਦੀ, ਵਿਚਾਰੇ ਦੀ, ਮਾੜੇ ਮਰੀਜ਼ ਦੀ ਜਾਨ ਬਚ ਜਾਵੇ। ਹੋਰ ਇਹ ਤੋਂ ਵੱਧ ਕੀ ਪੁੰਨ ਹੋ ਸਕਦਾ। ਚਲੋ ਮੈਂ ਆ ਗਿਆ, ਤੁਸੀਂ ਵੇਟ ਕਰੋ, ਆ ਗਿਆ ਮੈਂ।
ਅੱਛਾ, ਠੀਕ ਹੈ, ਠੀਕ ਹੈ।
ਲੈ ਵੀ ਬਲਬੀਰ ਸਿਆਂ, ਜੇ ਕਿਸੇ ਦੀ ਜਾਨ ਬਚ ਜਾਵੇ ਕਿਸੇ ਇਨਸਾਨ ਦੀ, ਹੋਰ ਕੀ ਚਾਹੀਦਾ? ਤੋਂ ਵੱਧ ਕੇ ਤਾਂ ਪੁੰਨ ਨਹੀਂ। ਆਵਾਂ ਜਾਂਦਾ ਮੋਟਰ ਦਾ।
ਹਾਂ ਬਲਬੀਰ ਸਿੰਘ, ਕਿੱਦਾਂ ਹਾਲ ਚਾਲ?
ਵਧੀਆ, ਵਧੀਆ।
ਮੈਂ ਤੈਨੂੰ ਵੇਖ ਕੇ ਇੱਧਰ ਨੂੰ ਆਇਆ।
ਉਹ ਮੈਂ ਆਇਆ ਤਾਂ ਇੱਧਰ ਸੀਗਾ, ਮੋਟਰ ਗੇੜਾ ਮਾਰਨਾ ਸੀਗਾ।
ਅੱਛਾ।
ਉਹ ਯਾਰ, ਐਮਰਜੈਂਸੀ ਇੱਕ ਫੋਨ ਆ ਗਿਆ।
ਕੀ ਗੱਲ ਹੋਈ?
ਉਹ ਕੋਈ ਮਰੀਜ਼ ਨਾ ਉੱਥੇ ਦਾਖਲ ਕੀਤੀ ਆ ਮਾਤਾ ਸਰਕਾਰੀ ਹਸਪਤਾਲ।
ਅੱਛਾ।
ਤੇ ਉਹ ਨਹੀਂ, ਕੋਈ ਪਤਾ ਨਹੀਂ ਵਿਚਾਰਾ ਕੌਣ ਸੀ।
ਆਪਣੀ ਆ ਕੋਈ? ਅੱਛਾ, ਅੱਛਾ।
ਮੈਂ ਤਾਂ ਜਾਣਦਾ ਨਹੀਂ, ਉਹ ਕੁੜੀ ਦਾ ਕਿਸੇ ਦਾ ਫੋਨ ਸੀਗਾ, ਕੋਈ ਲੇਡੀ ਬੋਲਦੀ ਸੀ।
ਅੱਛਾ।
ਉਹ ਕਹਿੰਦੀ ਵੀ ਤੁਹਾਡਾ ਜਿਹੜਾ ਬੈਂਕ ਦੇ ਵਿੱਚੋਂ ਤੁਹਾਡਾ ਨੰਬਰ ਮਿਲਿਆ। ਉਹ ਆਪਾਂ ਦਾਨ ਕਰਦੇ ਰਹੀਦਾ, ਮੇਰਾ ਆਹੋ, ਤੈਨੂੰ ਪਤਾ ਕਿਸੇ ਨਾਲ ਰਲਦਾ ਨਹੀਂ ਹੈਗਾ।
ਕਿਸੇ ਨਾਲ ਵੀ ਨਹੀਂ ਰਲਦਾ, ਤੇਰਾ ਗਰੁੱਪ।
ਉਹ ਐਮਰਜੈਂਸੀ ਫੋਨ ਉਹ ਬੈਂਕ ਵਾਲੇ ਕਰਾਉਂਦੇ ਆ।
ਹਾਂ।
ਤੇ ਉਹ ਕੁੜੀ ਵਿਚਾਰੀ ਘਬਰਾਈ ਹੋਈ ਜਿਹੀ ਬਹੁਤ ਸੀ।
ਅੱਛਾ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਆ ਗਿਆ ਸਰਕਾਰੀ ਹਸਪਤਾਲ। ਬਸ ਮੈਂ ਘਰ ਹੋ ਕੇ ਮਾੜਾ ਜਿਹਾ।
ਚੱਲ ਫੇਰ ਮੈਂ ਵੀ ਨਾਲੇ ਚੱਲ ਚੱਲਦਾ, ਦੋਵੇਂ ਚੱਲ ਚੱਲਦੇ ਆਪਾਂ।
ਆਹੋ ਚੱਲ, ਕੀ ਵਜੇ ਵੱਧ ਘੱਟ ਹੋਵੇ।
ਆਹੋ, ਕੋਈ ਗੱਲ ਨਹੀਂ, ਪਤਾ ਨਹੀਂ ਹੁੰਦਾ। ਹੈਂ?
ਠੀਕ ਹੈ, ਠੀਕ ਹੈ।
ਆਹੋ, ਚੱਲ ਆ ਜਾ।
ਗੱਲ ਸੁਣ।
ਹਾਂ।
ਵੀ ਇਹ ਤੋਂ ਵੱਧ ਪੁੰਨ ਦਾ ਕਿਹੜਾ ਕੰਮ?
ਨਾ, ਕੋਈ ਗੱਲ ਨਹੀਂ, ਜਦ ਕਿਸੇ ਦੀ ਜਾਨ ਬਚਦੀ ਹਾਂ।
ਜੇ ਕਿਸੇ ਮਰੀਜ਼ ਦੀ ਵਿਚਾਰੇ ਜ਼ਿੰਦਗੀ ਬਚ ਜਾਵੇ। ਤੇ ਚੱਲ ਜਿਹੜੀ ਆ ਉਹ ਐਮਰਜੈਂਸੀ ਬੋਲਦੀ ਸੀ।
ਸਾਡੇ ਖੂਨ ਦੇ ਨਾਲ। ਚੱਲ ਠੀਕ ਆ।
ਠੀਕ ਆ।
ਕਹਿੰਦੇ ਸੀਗੇ ਜਾਣਾ ਵਾ ਮੈਂ ਹਸਪਤਾਲ ਜਾਣਾ ਖੂਨ ਦੇਣ ਕਿਸੇ ਨੂੰ, ਅਜੇ ਤੱਕ ਆਏ ਨਹੀਂ ਹੈ, ਕਿੰਨਾ ਟਾਈਮ ਹੋ ਗਿਆ। ਦੇਖਾਂ। ਹੈਲੋ।
ਹੈਲੋ।
ਕਿੱਥੇ ਹੋ?
ਬਸ, ਬਸ ਆ ਗਏ, ਘਰ ਦੇ ਗੱਲ ਲੱਗ ਗਈ ਆ, 5 ਕੁ ਮਿੰਟ ਲੱਗਣੇ, ਆ ਗਏ।
ਚੱਲ ਆ ਜਾਓ।
ਆ ਗਏ, ਚੱਲ ਆ ਜਾ।
ਨਾ ਕੋਈ ਨਹੀਂ, ਮੈਂ ਚੱਲਦਾ ਮੈਂ ਘਰ ਨੂੰ।
ਉਹ ਆ ਜਾ, ਚਾਹ ਪੀ ਕੇ ਚੱਲਦੇ ਹੁਣ। ਬੁਰਾ ਹਾਲ ਹੋ ਗਿਆ ਯਾਰ ਅੱਜ ਤਾਂ।
ਹੋਰ ਯਾਰ।
ਇੰਨਾ ਨਹੀਂ ਮਨ ਕਦੀ ਪਰੇਸ਼ਾਨ ਹੋਇਆ ਜਿੰਨਾ ਅੱਜ ਹੋਇਆ। ਤਾਂ ਮੂਡ ਹੀ ਖਰਾਬ ਹੋ ਗਿਆ।
ਬਹੁਤ ਜ਼ਿਆਦਾ। ਮੈਂ ਤਾਂ ਇਹੀ ਸੋਚਦਾ ਵੀ
ਆ ਗਏ ਤੁਸੀਂ?
ਹੋਰ। ਓਹੋ। ਆਹ ਕੁਰਸੀ ਲਿਆਵਾਂ ਪਹਿਲਾਂ। ਬੈਠ।
ਕੀ ਹੋਇਆ? ਕੌਣ ਸੀ ਬਿਮਾਰ, ਖੂਨ ਦੇ ਕੇ ਆਏ?
ਬਸ ਤੈਨੂੰ ਕੀ ਦੱਸੀਏ, ਦੇਖ ਲਾ, ਜ਼ਿੰਦਗੀ ਦੇ ਵਿੱਚ ਕਿੰਨੀ ਵਾਰੀ ਖੂਨਦਾਨ ਕੀਤਾ ਮੈਂ।
ਹਾਂਜੀ।
ਤੇ ਸਮਾਂ ਮਨ ਨੂੰ ਚਾਅ ਹੁੰਦਾ ਸੀ ਵੀ ਚਲੋ ਸਾਡੇ ਖਾਤਰ ਕਿਸੇ ਵਿਚਾਰੇ ਦੀ ਜਾਨ ਬਚ ਗਈ, ਪਰ ਅੱਜ ਦੀ ਘਟਨਾ ਨੇ ਨਾ, ਬਸ ਪੁੱਛ ਨਾ ਤੂੰ, ਅੱਜ ਤਾਂ ਬਹੁਤ ਮਨ ਦੁਖੀ ਆ।
ਅੱਜ ਤਾਂ ਅਲੱਗਾ ਜਿਹੀ ਕੁਲਵੰਤ ਘਟਨਾ ਸੀਗੀ।
ਇੱਦਾਂ ਦਾ ਕੀ ਹੋ ਗਿਆ?
ਇੱਦਾਂ ਦੀ ਘਟਨਾ ਨਾ ਘਟੇ ਕਿਸੇ ਨਾਲ।
ਅੱਜ ਜਿਹਨੂੰ ਮੈਂ ਖੂਨ ਦੇਣ ਗਿਆ ਨਾ, ਉਹ ਇੱਕ ਮਾਂ ਸੀ ਕਿਸੇ ਦੀ, ਤੇ ਉਹਦੀ ਧੀ ਨੇ ਫੋਨ ਕੀਤਾ ਸੀ। ਜਦੋਂ ਉੱਥੇ ਮੈਂ ਦੇਖਿਆ, ਗਏ, ਮਾਤਾ ਬੈੱਡ ਤੇ ਪਈ। ਅਸੀਂ ਦੋਵੇਂ ਜਾਣੇ ਖੜ੍ਹ ਗਏ। ਜਦ ਉਹਨੂੰ ਕੁੜੀ ਨੂੰ ਦੱਸਿਆ ਵੀ ਅਸੀਂ ਉਹੀ ਜਿਹਨਾਂ ਨੂੰ ਫੋਨ ਕੀਤਾ ਸੀ, ਤਾਂ ਫਿਰ ਕੁੜੀ ਨੇ ਦੱਸਿਆ ਆਪਣੀ ਮਾਂ ਨੂੰ ਵੀ ਸਾਡੇ ਵੱਲ ਨੂੰ ਹੱਥ ਕਰਕੇ ਵੀ ਭਾਜੀ ਹੁਣੀ ਮੰਮੀ ਤੈਨੂੰ ਖੂਨ ਦੇਣ ਆਏ ਆ।
ਅੱਛਾ।
ਪਹਿਲਾਂ ਤਾਂ ਉਹਨੇ ਬੜੇ ਅਜੀਬ ਜਿਹੇ ਤਰੀਕੇ ਨਾਲ ਸਾਡੇ ਦੋਹਾਂ ਦੇ ਚਿਹਰੇ ਦੇਖੇ। ਚਿਹਰੇ ਦੇਖ ਕੇ ਨਾ ਤੇ ਜਿਹੜੀ ਉਹਨੇ ਗੱਲ ਕਹੀ, ਬਸ ਤੂੰ, ਅਸੀਂ ਜਾਣਦੇ ਵੀ ਅਸੀਂ ਕਿੱਦਾਂ ਖੜ੍ਹੇ। ਅੱਗੇ ਅਸੀਂ ਜਦੋਂ ਜਾਂਦੇ ਸੀ ਨਾ, ਤਾਂ ਲੋਕ ਸਾਡੇ ਮੂਹਰੇ ਹੱਥ ਜੋੜਦੇ ਸੀ ਵੀ ਤੁਹਾਡੀ ਵਜ੍ਹਾ ਨਾਲ ਸਾਡੇ ਮਰੀਜ਼ ਦੀ ਜਾਨ ਬਚ ਗਈ। ਮਰੀਜ਼ ਵੀ ਸਾਡੇ ਮੂਹਰੇ ਹੱਥ ਜੋੜਦੇ ਸੀ ਵੀ ਤੁਹਾਡੇ ਬਲੱਡ ਨੇ ਅੱਜ ਮੇਰੀ ਜਾਨ ਬਚਾ ਤੀ।
ਧੰਨਵਾਦ ਕਰਦੇ ਸੀ।
ਧੰਨਵਾਦ ਕਰਦੇ ਸੀ ਸਾਡਾ।
ਖੁਸ਼ ਹੁੰਦੇ ਸੀ, ਚਲੋ।
ਪਰ ਅੱਜ ਉਸ ਮਾਤਾ ਨੇ ਜਦੋਂ ਨਾ ਮੇਰੇ ਵੱਲ ਨੂੰ ਦੇਖਿਆ, ਸਾਡੇ ਵੱਲ ਨੂੰ, ਹੱਥ ਜੋੜ ਤੇ ਏਦਾਂ ਹੱਥ ਜੋੜ ਕੇ ਕਹਿੰਦੀ, "ਪੁੱਤ, ਆਪਣੇ ਘਰ ਨੂੰ ਮੁੜ ਜਾਓ, ਮੈਂ ਹੁਣ ਜਿਉਣਾ ਨਹੀਂ ਚਾਹੁੰਦੀ, ਜਾਓ ਪੁੱਤ ਬਣ ਕੇ ਘਰ ਨੂੰ ਮੁੜ ਜਾਓ।" ਜਦੋਂ ਮਾਤਾ ਦਾ ਚਿਹਰਾ ਦੇਖਿਆ, ਅੱਖਾਂ 'ਚ ਅੱਥਰੂ ਮਾਤਾ ਦੇ, ਮੈਂ ਫਿਰ ਉਹਦੀ ਕੁੜੀ ਨੂੰ ਪੁੱਛਿਆ ਵੀ ਭੈਣ ਜੀ, ਕੀ ਗੱਲ ਹੋਈ, ਮਾਤਾ ਹੁਣੀ ਏਦਾਂ ਕਾਹਤੇ ਕਹਿੰਦੇ ਆ? ਫਿਰ ਉਹ ਜਿਹੜੀ ਕਹਾਣੀ ਉਹ ਕੁੜੀ ਨੇ ਦੱਸੀ ਸਾਨੂੰ,
ਬਹੁਤ ਦੁੱਖ ਲੱਗਾ ਸਾਨੂੰ।
ਉਹਨੂੰ ਪੁੱਛੋ ਵੀ ਇਹ ਤਾਂ ਵਿਚਾਰਾ ਰੋਣੇ ਲੱਗ ਗਿਆ ਉੱਥੇ।
ਦੱਸ, ਏਦਾਂ ਦਾ ਕਿਆ ਹੋ ਗਿਆ?
ਉਹ ਕੁੜੀ ਜਦੋਂ ਰੋਣ ਲੱਗ ਪਈ, ਫਿਰ ਰੋ ਕੇ ਦੱਸਿਆ ਉਹਨੇ, ਉਹ ਕਹਿੰਦੀ, ਅਸੀਂ ਆਪਣੇ ਮਾਂ ਪਿਓ ਦੇ ਘਰ ਦੋ ਸੀਗੇ ਭੈਣ ਭਰਾ, ਮੈਂ ਵੱਡੀ ਸੀਗੀ ਤੇ ਜਿਹੜਾ ਮੇਰਾ ਭਰਾ ਉਹ ਛੋਟਾ ਸੀ। ਮੇਰੇ ਮਾਂ ਪਿਓ ਨੇ ਕਹਿੰਦੀ ਮੇਰਾ ਵਿਆਹ ਕਰਤਾ, ਵਿਆਹ ਕਰਤਾ। ਥੋੜ੍ਹੇ ਚਿਰ ਬਾਅਦ ਮੇਰੇ ਬਾਪ ਦੀ ਡੈਥ ਹੋ ਗਈ ਕਿਸੇ ਵਜ੍ਹਾ ਦੇ ਨਾਲ।
ਡੈਥ ਹੋ ਗਈ।
ਤੇ ਮਾਂ ਮੇਰੀ ਨੇ ਔਖੀ ਹੋ ਕੇ ਮੇਰੇ ਭਰਾ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਵੀ ਤੂੰ ਪੁੱਤ ਪੜ੍ਹ ਲਾ।
ਕੰਮ ਕਾਰ ਕਰਕੇ, ਦਿਹਾੜੀਆਂ ਕਰਕੇ ਪਾਲਿਆ।
ਦਿਹਾੜੀਆਂ ਕਰ ਕਰਕੇ, ਉਹ ਜਿਹੜੀ ਹਾਲਤ ਦੱਸੀ ਉਹਨੇ, ਤੇ ਕਹਿੰਦੀ ਭਰਾ ਮੇਰਾ ਵੱਡਾ ਹੋ ਕੇ ਵਿਗੜ ਗਿਆ, ਮਾੜੀ ਸੁਸਾਇਟੀ 'ਚ ਪੈ ਗਿਆ, ਨਸ਼ਾ ਕਰਨ ਲੱਗ ਪਿਆ, ਲੜਾਈਆਂ, ਝਗੜੇ, ਨਿੱਤ ਦਾ ਉਲਾਂਭਾ।
ਬਹੁਤ ਬੁਰੇ ਹਾਲ ਕਰਦਾ ਸੀਗਾ।
ਹੁਣ ਤਾਂ ਕਹਿੰਦੀ ਮਤਲਬ ਘਰ ਦਾ ਸਮਾਨ ਵੀ ਵੇਚਣਾ ਸ਼ੁਰੂ ਕਰਤਾ ਕਿ ਨਸ਼ੇ ਦੀ ਤੋੜ ਦੇ ਵਿੱਚ ਕਈ ਵਾਰੀ ਮਾਂ ਨਾਲ ਕੁੱਟਮਾਰ ਵੀ ਕਰਦਾ ਸੀ। ਹੁਣ ਉਹ ਕਹਿੰਦੀ ਵੀ ਕਈ ਦਿਨ ਹੋ ਗਏ ਵੀ ਮੇਰਾ ਭਰਾ ਨਾ ਮਾਂ ਮੇਰੀ ਨੂੰ ਕੁੱਟ ਕੇ ਮੰਜੇ ਤੇ ਸਿੱਟ ਕੇ ਘਰੋਂ ਭੱਜ ਗਿਆ।
ਚਲ ਗਿਆ ਕਿਤੇ।
ਚਲੇ ਗਿਆ। ਫਿਰ ਲੋਕਾਂ ਨੇ ਫੋਨ ਕੀਤਾ, ਆਂਢੀਆਂ ਗੁਆਂਢੀਆਂ ਨੇ ਮੈਨੂੰ, ਮੈਂ ਆਈ, ਆ ਕੇ ਮਾਤਾ ਨੂੰ ਹਸਪਤਾਲ ਦਾਖਲ ਕਰਾਇਆ। ਤੇ ਜਦ ਉਹਨੇ ਮੈਨੂੰ ਦੇਖਿਆ, ਉਹਦੀ ਮਾਤਾ ਦੀ ਹਾਲਤ, ਉਹਦੇ ਕੁੱਟ ਦੇ ਨੀਲ ਇੱਥੋਂ ਪਏ ਉੱਥੇ, ਜ਼ਖਮ ਹੋਏ।
ਬਹੁਤ ਮਾੜੀ ਮਾਤਾ ਦੀ।
ਤੇ ਜਦੋਂ ਮਾਂ ਦੇ ਜ਼ਖਮ ਮੈਂ ਦੇਖੇ, ਉਹ ਨਾਲੇ ਮਾਂ ਰੋਵੇ, ਨਾਲੇ ਸਾਡੀਆਂ ਵੀ ਅੱਖਾਂ 'ਚ ਪਾਣੀ ਆ ਗਿਆ। ਵੀ ਦੱਸੋ।
ਦੁੱਖ ਜਿਹਾ ਲੱਗਾ ਬਹੁਤ।
ਵੀ ਇੱਕ ਮਾਂ ਮਾਂ ਦੇ ਨਾਲ ਏਦਾਂ ਵੀ ਕੋਈ ਪੁੱਤ ਕਰ ਸਕਦਾ?
ਵੀ ਮਾਂ ਦੇ ਨਾਲ ਏਦਾਂ।
ਚਲੋ, ਡਾਕਟਰ ਦੇ ਕਹਿਣ ਤੇ ਅਸੀਂ ਖੂਨ ਤਾਂ ਦਿੱਤਾ ਦੇ, ਪਰ ਸਾਰੀ ਵਾਟ ਅਸੀਂ ਕਿੱਦਾਂ ਆਏ ਆਂ, ਬਸ ਆਹੀ ਸੋਚਦੇ, ਆਹੀ ਗੱਲਾਂ ਕਰਦੇ ਆਏ ਆਂ ਵੀ ਰੱਬਾ, ਇੱਕ ਮਾਂ ਨੂੰ ਇਹ ਕਾਹਦੀ ਸਜ਼ਾ ਪੁੱਤ ਪਾਲਣ ਦੀ?
ਗੱਲਾਂ ਕਰਦੇ ਆਏ। ਲੈ, ਦੇਖ ਲਓ।
ਮਾਵਾਂ ਤਾਂ ਹਮੇਸ਼ਾ ਹੀ ਰੱਬ ਦਾ ਦੂਜਾ ਰੂਪ ਕਹਾਉਂਦੀਆਂ ਆਈਆਂ ਅੱਜ ਤਾਈਂ।
ਸਹੀ ਗੱਲ ਆ।
ਪਰ ਉਸ ਮਾਂ ਦੇ ਜ਼ਖਮ ਦੇਖ ਕੇ ਸਾਨੂੰ ਰੋਣਾ ਆ ਗਿਆ ਵੀ ਰੱਬਾ, ਇਹ ਕਿਹੜੀ ਸਜ਼ਾ, ਇਹ ਜਿਹੜਾ ਵੈਰ ਆ, ਇਹ ਕਿਹੜੇ ਪਾਪੀ ਨੇ ਕੱਢਿਆ, ਜਿਹੜੇ ਇਹ ਜਾਨ ਮਾਰਨ ਵਾਲੇ ਨਸ਼ੇ ਜਿਹੜੇ ਪੈਦਾ ਕਰਤੇ। ਅੱਗੇ ਥੋੜ੍ਹਾ ਮੋੜਾ ਕਿਸੇ ਨੇ ਦਾਰੂ ਪੀ ਲਈ, ਹੁਣ ਤਾਂ ਨਸ਼ਿਆਂ ਦੇ ਨਾਂ ਹੀ ਨਹੀਂ ਪਤਾ ਲੱਗਦਾ ਵੀ ਕਿਹੜਾ ਕਿਹੜਾ ਨਸ਼ਾ।
ਇਹ ਵੀ ਨਸ਼ੇ, ਤਰ੍ਹਾਂ ਤਰ੍ਹਾਂ ਦੇ
ਭੈੜੇ ਭੈੜੇ ਨਸ਼ੇ ਆ।
ਇਹਨੂੰ ਪੁੱਛੋ ਵੀ ਇਹ ਅਸੀਂ ਤਾਂ ਉੱਥੋਂ ਮਤਲਬ ਉਹ ਕੁੜੀ ਦੀ ਹਾਲਤ ਨਾ ਵਿਚਾਰੀ ਦੀ ਦੇਖੀ ਜਾਵੇ ਰੋਂਦੀ ਦੀ, ਇਹ ਵਿਚਾਰਾ ਵੱਖ ਰੋਵੇ, ਅੱਖਾਂ 'ਚ ਇਹਦੇ ਅੱਥਰੂ, ਮੈਂ ਵੱਖ, ਅਸੀਂ ਮੰਨ ਲਓ ਅਸੀਂ ਮਸੀਂ ਖੜ੍ਹੇ ਉੱਥੇ, ਪਰ ਅਸੀਂ ਸੋਚਦੇ ਹਾਂ ਕਿ ਕਾਹਦੀ ਸਜ਼ਾ ਮਾਵਾਂ ਨੂੰ।
ਬਹੁਤ ਮਾੜੀ। ਮਨ ਸਾਡਾ ਵੀ ਨਹੀਂ ਸੀ ਟਿਕਾ ਜਿਹਾ ਆਉਂਦਾ ਸਾਨੂੰ ਵੀ ਦੱਸ।
ਅੱਜ ਘਰ ਘਰ ਦੇ ਵਿੱਚ ਨਸ਼ੇ ਨੇ ਸੱਥਰ ਵਿਛਾ ਤੇ। ਜਦੋਂ ਪੜ੍ਹਦੇ ਦੇਖਦੇ ਹਾਂ, ਸਾਰਾ ਸੀਨ ਅੱਖਾਂ ਦੇ ਮੂਹਰੇ ਆਉਂਦਾ।
ਉਹ ਤਾਂ ਗੱਲ ਤੁਹਾਡੀ ਠੀਕ ਆ, ਪਰ ਜਿਹੜੇ ਜ਼ਖਮ ਸਰੀਰ ਤੇ, ਉਹ ਤਾਂ ਡਾਕਟਰਾਂ ਦੇ ਇਲਾਜ ਨਾਲ ਹੋ ਜੂਗੇ ਠੀਕ।
ਹੋ ਜਾਣੇ ਠੀਕ, ਹਾਂਜੀ।
ਪਰ ਇੱਕ ਮਾਂ ਦੀ ਆਤਮਾ ਤੇ ਜਿਹੜੇ ਜ਼ਖਮ ਹੋ ਜਾਂਦੇ, ਉਹਨੂੰ ਕੌਣ ਠੀਕ ਕਰੂ?
ਸਹੀ, ਇਹੀ ਅਸੀਂ ਸੋਚਦੇ ਆਂ ਵੀ ਕਿੱਡੇ ਚਾਵਾਂ ਨਾਲ ਮਾਂ ਨੇ ਪਾਲਿਆ ਪੁੱਤ ਨੂੰ।
ਪਾਲਿਆ, ਹਾਂ।
ਕਿੰਨੀ ਮਿਹਨਤ ਕੀਤੀ ਵਿਚਾਰੀ ਨੇ।
ਇਹ ਤਾਂ ਹੈ।
ਅੱਜ ਉਹਦੇ ਆਹ ਹਾਲ ਕੀਤੇ ਉਹਨੇ। ਸਾਨੂੰ ਵੀ ਡਰ ਲੱਗਦਾ ਕਿਤੇ ਸਾਡੇ ਨਿਆਣੇ ਨਾ ਏਦਾਂ ਕਰਨ, ਜੇ ਸਾਡੇ ਨਾਲ ਏਦਾਂ ਕਰਨਗੇ, ਸਾਡਾ ਕੀ ਹਾਲ ਹੋਊਗਾ?
ਪਾਲਦੇ ਹੀ ਆ।
ਹਾਂ, ਸਾਡਾ ਕੀ ਹਾਲ ਹੋਊਗਾ? ਅਸੀਂ ਵੀ ਕਿੰਨੇ ਲਾਡਾਂ ਨਾਲ ਪਾਲਦੇ ਆਂ, ਜਿਹੜੀ ਚੀਜ਼ ਚਾਹੁੰਦੇ ਉਹੀ ਲਿਆ ਕੇ ਦਿੰਦੇ ਆਂ। ਕੱਲ੍ਹ ਨੂੰ ਸਾਡੇ ਨਾਲ ਨਿਆਣੇ ਸਾਡੇ ਕਰਨ ਤਾਂ ਬੜਾ ਦੁੱਖ ਲੱਗਣਾ ਸਾਨੂੰ, ਬੜਾ ਦੁੱਖ ਲੱਗਿਆ ਇਸ ਗੱਲ ਦਾ।
ਬੜਾ ਸੀਗਾ ਮੈਨੂੰ ਵੀ ਚਲੋ ਮੈਂ ਖੂਨ ਦੇਣ ਜਾਣਾ, ਤੇ ਜਦੋਂ ਉੱਥੇ ਦੇ ਹਾਲਾਤ ਦੇਖੇ, ਇੱਕ ਗੱਲ ਤਾਂ ਸਹੀ ਆ ਵੀ ਜਿਹੜੀ ਸਰੀਰ ਦੇ ਜ਼ਖਮ ਆ, ਉਹ ਤਾਂ ਡਾਕਟਰਾਂ ਦੇ ਇਲਾਜ ਦੇ ਨਾਲ ਠੀਕ ਹੋ ਜਾਣਗੇ, ਪਰ ਜਿਹੜੇ ਜ਼ਖਮ ਉਸ ਮਾਂ ਦੇ ਆਤਮਾ ਨੂੰ ਪੈ ਗਏ, ਮਾਂ ਦੀ ਮਮਤਾ ਤੇ ਪੈ ਗਏ, ਉਹਨਾਂ ਡਾਕਟਰਾਂ ਦਾ ਕਿਸੇ ਕੋਲ ਇਲਾਜ ਨਹੀਂ।
ਠੀਕ ਹੋ ਜਾਂਦੇ ਆ। ਇਲਾਜ ਹੈ ਨਹੀਂ, ਹੈ ਨਹੀਂ।
ਇਸ ਇਲਾਜ ਤੋਂ, ਇਹ ਲਾਇਲਾਜ ਬਿਮਾਰੀ ਜਿਹੜੀ, ਕਿਸੇ ਡਾਕਟਰ ਕੋਲ ਇਹਦਾ ਇਲਾਜ ਨਹੀਂ।
ਇਹ ਨਸ਼ਾ ਤਾਂ ਬਹੁਤ ਭੈੜੀ ਬਿਮਾਰੀ ਆ।
ਇਹ نشے دے ਸੌਦਾਗਰ ਜਿਹੜੇ ਨਸ਼ਿਆਂ ਨੂੰ ਲੈ ਕੇ ਆਏ ਆ, ਕਿੱਦਾਂ ਭਲਾ ਹੋਊ ਉਹਨਾਂ ਦਾ?
ਅਸੀਂ ਕਹਿੰਦੇ ਦੁਸ਼ਮਣ ਦੇ ਵੀ ਬੱਚੇ ਨੂੰ ਨਾ ਨਸ਼ਾ ਲੱਗੇ।
ਹਾਂ, ਇਹ ਤਾਂ ਹੈ।
ਜਿਹੜਾ ਸਵੇਰੇ ਉੱਠ ਕੇ ਸਾਨੂੰ ਗਾਲਾਂ ਕੱਢਦਾ, ਅਸੀਂ ਕਹਿੰਦੇ ਨਸ਼ਾ ਜਿਹੜਾ ਨਾ ਇੱਦਾਂ ਦਾ, ਕਿਸੇ ਵੀ ਬੱਚੇ ਨੂੰ ਨਸ਼ਾ ਨਾ ਇੱਦਾਂ ਦਾ ਲੱਗੇ। ਭਾਵੇਂ ਸਾਨੂੰ ਗਾਲਾਂ ਹੀ ਕਿਉਂ ਨਾ ਕੱਢੇ, ਅਸੀਂ ਤਾਂ ਇਸ ਦੇ ਖਿਲਾਫ ਹਾਂ ਬਹੁਤ ਨਸ਼ੇ ਦੇ।
ਸ਼ਾਮ ਸਵੇਰੇ ਪੰਜਾਬ 'ਚ ਬੜੇ ਗਾਣੇ ਸੁਣਦੇ ਸੀ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਪਰ ਅੱਜ ਮਾਵਾਂ ਰੋਂਦੀਆਂ ਦੇਖ ਕੇ, ਕਿਹੜੀ ਮਾਂ ਚਾਹੁੰਦੀ ਵੀ ਮੈਂ ਮਰਨਾ ਚਾਹੁੰਦੀ ਆ?
ਨਾ, ਨਾ, ਕੋਈ ਵੀ ਨਹੀਂ।
ਪਰ ਉਹ ਮਾਂ ਕਿੰਨੀ ਦੁਖੀ ਹੋਊ ਜਿਹੜੀ ਬੈੱਡ ਤੇ ਪਈ ਕਹਿੰਦੀ ਵੀ ਮੇਰੇ ਪੁੱਤ ਬਣ ਕੇ ਮੁੜ ਜਾਓ, ਮੈਂ ਜੀਣਾ ਨਹੀਂ ਚਾਹੁੰਦੀ।
ਕਹਿੰਦੀ ਮੇਰੇ ਪੁੱਤ ਬਣ ਕੇ ਨਾ ਘਰ ਨੂੰ ਮੁੜ ਜਾਓ ਵੀ ਮੈਂ ਜਿਉਣਾ ਨਹੀਂ ਚਾਹੁੰਦੀ।
ਮੁੜ ਜਾਓ, ਉਸ ਮਾਂ ਦੀ ਕਿੰਨਾ ਉਸ ਮਾਤਾ ਦਾ
ਅੰਦਰੋਂ ਕਿੰਨੀ ਦੁਖੀ ਉਹਨੇ ਤਕਲੀਫ ਝੱਲੀ ਹੋਊ।
ਕਿੰਨਾ ਉਸ ਦਰਦ ਹੋਊ ਉਸ ਮਾਂ ਦੇ ਹੱਥ।
ਮਾਂ ਵਿਚਾਰੀ।
ਤੇ ਉਹ ਤੋਂ ਦਰਦ ਵੱਧ ਉਹ ਧੀ ਦੇ।
ਹਾਂ, ਧੀਆਂ ਕੀ ਕਰਨ?
ਕੀ ਕਰਨ, ਉਹ ਵਿਚਾਰੀ ਪਰਦੇਸਣ।
ਉਹੀ ਆ ਵੀ ਧੀਆਂ
ਕਿੱਦਾਂ ਵਿਚਾਰੀ ਆਪਣੀ ਮਾਂ ਨੂੰ ਲਈ ਫਿਰਦੀ ਆ।
ਦੇਖ ਲਓ, ਧੀ ਵਿਚਾਰੀ ਲਈ ਫਿਰਦੀ ਆ ਤਾਂ ਪੁੱਤ ਕੁੱਟ ਕੇ ਪਾਸੇ ਹੋਇਆ।
ਮਾਰ ਲਏ ਨਸ਼ਿਆਂ ਨੇ।
ਹੋਰ।
ਇਹ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ, ਖਬਰੇ ਕਿਹੜੇ ਪਾਪੀ ਨੇ
ਨਸ਼ਾ ਲੈ ਕੇ ਆਂਦਾ ਏ।
ਸਾਡੇ ਪੰਜਾਬ ਦੇ ਵਿੱਚ ਤੋਰ ਦਿੱਤਾ।
ਬੇੜਾ ਗਰਕ ਕਰਤਾ ਨਸ਼ਿਆਂ ਨੇ।
ਰੱਬਾ
ਬਖਸ਼ੀਂ ਮਾਲਕਾ।
ਜੇ ਕਿਸੇ ਦਾ ਧੀ ਪੁੱਤ ਫਸ ਗਿਆ ਇਸ ਦਲਦਲ 'ਚ,
ਉਹਤੇ ਮਿਹਰ ਕਰੀਂ।
ਨਿਕਲ ਆਵੇ, ਉਹਨੂੰ ਕੱਢ ਦੇ ਉਸ ਦਲਦਲ ਚੋਂ।
ਸਤਿ ਸ੍ਰੀ ਅਕਾਲ ਜੀ।
ਸਾਡੀ ਅੱਜ ਦੀ ਵੀਡੀਓ ਉਹਨਾਂ ਮਾਵਾਂ ਦਾ ਦਰਦ ਆ ਜਿਨ੍ਹਾਂ ਦੇ ਬੱਚੇ ਨਸ਼ਿਆਂ ਤੇ ਲੱਗ ਗਏ ਆ ਤੇ ਆਪਣੇ ਮਾਪੇ ਨੂੰ ਨਹੀਂ ਪੁੱਛਦੇ, ਉਹਨਾਂ ਨੂੰ ਕੁੱਟਮਾਰ ਕਰਦੇ ਆ। ਤੇ ਉਹਨਾਂ ਬੱਚਿਆਂ ਅੱਗੇ ਬੇਨਤੀ ਆ ਕਿ ਨਸ਼ੇ ਛੱਡੋ, ਕੋਹੜ ਵੱਢੋ ਤੇ ਆਪਣੇ ਮਾਪੇ ਦੀ ਕੇਅਰ ਕਰੋ। ਕਿੰਨੀ ਮਿਹਨਤਾਂ ਦੇ ਨਾਲ ਸਾਨੂੰ ਉਹ ਪਾਲਦੇ ਆ ਨਾ, ਕੰਮ ਕਰਦੇ ਆ ਜੋ ਵੀ ਸਾਡੇ ਮਾਪੇ, ਤੇ ਉਹਨਾਂ ਦਾ ਧਿਆਨ ਰੱਖੋ, ਉਹਨਾਂ ਦੀ ਕੇਅਰ ਕਰੋ।
ਹਾਂਜੀ, ਅੱਜ ਦਾ ਸਾਡਾ ਸੁਨੇਹਾ ਉਹਨਾਂ ਮਾਵਾਂ ਦਾ ਦਰਦ, ਉਹਨਾਂ ਭੈਣਾਂ ਦਾ ਦਰਦ, ਜਿਨ੍ਹਾਂ ਮਾਵਾਂ ਦੇ ਪੁੱਤ ਕੁਰਾਹੇ ਪੈ ਗਏ, ਜਿਨ੍ਹਾਂ ਭੈਣਾਂ ਦੇ ਵੀਰ ਗਲਤ ਸੁਸਾਇਟੀ 'ਚ ਪੈ ਕੇ ਆਪਣਾ ਜੀਵਨ ਜਿਹੜਾ ਖਰਾਬ ਕਰ ਰਹੇ, ਆਪਣੇ ਮਾਂ ਪਿਓ ਦੀ ਜ਼ਿੰਦਗੀ ਰੋਲ ਰਹੇ ਆ, ਉਹਨਾਂ ਨੂੰ ਬੇਨਤੀ ਆ ਵੀ ਨਸ਼ੇ ਤਿਆਗ ਕੇ ਬੀਬੇ ਪੁੱਤ ਬਣ ਕੇ ਆਪਣੇ ਮਾਂ ਪਿਓ ਦੀ ਕੇਅਰ ਕਰੋ। ਤੁਹਾਡੇ ਮਾਂ ਬਾਪ ਨੂੰ ਬੜੀਆਂ ਆਸਾਂ ਤੁਹਾਡੇ ਤੇ। ਸਾਡੀ ਕਹਾਣੀ ਜੇ ਠੀਕ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ।
ਸ਼ੇਅਰ ਲਾਈਕ ਤੇ ਵੀਡੀਓ ਨੂੰ ਜ਼ਰੂਰ ਕਰਨਾ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।
ਧੰਨਵਾਦ।